ਰੈਵਨਿਊ ਡਿਪਾਰਟਮੈਂਟ 'ਚ ਵੀ ਇਹਦੀ ਕੰਪਲੇਂਟ ਕਰਾਂਗਾ। ਜਿੱਥੋਂ ਤੱਕ ਜਾਇਆ ਜਾਏ, ਮੈਂ ਉੱਥੋਂ ਤੱਕ ਜਾਵਾਂਗਾ। ਇੰਨੀ ਕੁ ਪੋਲੀਟੀਕਲ ਮੇਰੇ ਤੇ ਪ੍ਰੈਸ਼ਰ ਹੈ ਸਰ ਕਿ ਇਹਨੂੰ ਤੁਸੀਂ
ਜੇ ਸਾਡੀ ਰਿਪੋਰਟ 1 ਜੁਲਾਈ ਨੂੰ ਤਿਆਰ ਸੀ, ਫਿਰ ਇੰਨੀ ਲੇਟ ਕਿਉਂ?
ਇੰਨੀ ਲੇਟ।
ਹਾਂਜੀ ਸਰ, ਆਪਣਾ ਨਾਮ ਬੋਲ ਕੇ ਜਿਹੜਾ ਕੋਈ ਧਰਨਾ ਦੇ ਰਹੇ ਹੋ, ਕੀ ਮਾਮਲਾ ਹੈ ਸਿਵਲ ਸਰਜਨ ਦਾ?
ਇਹ ਸਰ, ਮੇਰਾ ਨਾਮ ਕਰਨ ਖੰਨਾ ਹੈ, ਮੈਂ ਅੰਮ੍ਰਿਤਸਰ ਨਾਰਥ ਦਾ ਨਿਵਾਸੀ ਹਾਂ ਤੇ ਮੇਰੀ ਗੁੜੀਆ ਦੀ ਡੈਥ ਹੋਈ ਸਰ ਡਾਕਟਰਾਂ ਦੀ ਨੈਗਲੀਜੈਂਸ ਕਾਰਨ। ਛਾਛੀ ਹਸਪੀਟਲ ਦੇ ਡਾਕਟਰਾਂ ਦੀ ਨੈਗਲੀਜੈਂਸ ਕਾਰਨ ਮੇਰੀ ਬੇਟੀ ਦੀ ਡੈਥ ਹੋਈ ਤੇ ਉਸ ਕਾਰਨ ਮੈਂ ਸਰ ਇੱਥੇ ਧਰਨਾ, ਮਤਲਬ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ।
ਤਾਂ ਵਿਸ਼ਵਾਸ ਕੀ ਦਵਾਇਆ ਗਿਆ?
ਸਰ, ਮੈਂ ਤੇ ਇੱਕ ਸਿਟੀਜ਼ਨ, ਪੰਜਾਬ ਦਾ ਸਿਟੀਜ਼ਨ ਹੋਣ ਦੇ ਨਾਤੇ, ਹਿੰਦੁਸਤਾਨ ਦਾ ਵਸਨੀਕ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਵੇਖ ਰਹੇ ਹਾਂ ਪਾਸਪੋਰਟ ਆਫਿਸ, ਇਹ ਉਹ, ਉੱਥੇ ਕਿੰਨਾ ਰਸ਼ ਹੈ, ਸਭ ਪੰਜਾਬੀ ਬਾਹਰ ਜਾ ਰਹੇ ਨੇ। ਕਿਉਂਕਿ ਸਰ, ਇਹ ਸਾਡੇ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕੋਈ ਇਨਸਾਫ ਮਿਲ ਰਿਹਾ। ਬਿਊਰੋਕ੍ਰੇਸੀ ਇੰਨੀ ਹੈਵੀ ਹੈ ਕਿ ਜਿਹਦਾ ਕੋਈ ਹਿਸਾਬ ਨਹੀਂ। ਕਿ ਇੱਕ ਦੇਖੋ ਕਿ ਜਿੱਥੇ ਇਹਨਾਂ ਦੇ ਬੋਰਡ ਨੇ ਮੰਨ ਲਿਆ ਕਿ ਮੈਡੀਕਲ ਨੈਗਲੀਜੈਂਸ ਹੈ ਤੇ ਹਾਲੇ ਤੱਕ ਡਾਕਟਰ ਦੀ ਕਿੰਨੀ ਕੁ ਸਮਝ ਲਓ, ਉਹ ਆਪਣੇ ਆਪ ਨੂੰ ਸੀਐਮ ਤੋਂ ਉੱਪਰ ਸਮਝਦੀ ਹੈ, ਜਿੱਥੇ ਹਾਲੇ ਤੱਕ ਇਹਨਾਂ ਦਾ ਮਤਲਬ ਪਰਚਾ ਨਹੀਂ ਦਿੱਤਾ ਗਿਆ।
ਤੁਹਾਨੂੰ ਲਿਖਤ ਦਿੱਤੀ ਗਈ ਇਹਨਾਂ ਵੱਲੋਂ?
ਹਾਂਜੀ, ਸਾਨੂੰ ਲਿਖਤ ਰਿਪੋਰਟ ਦਿੱਤੀ ਗਈ ਹੈ, ਲਿਖਤ ਰਿਪੋਰਟ ਦਿੱਤੀ ਗਈ ਹੈ। ਇਹ ਡਾਕਟਰ ਸਾਹਿਬ ਨੇ ਵੀ ਮੰਨ ਲਿਆ ਕਿ ਐਰਰ ਦਾ ਮੀਨਿੰਗ ਨੈਗਲੀਜੈਂਸ ਹੈ। ਮੈਡੀਕਲ ਨੈਗਲੀਜੈਂਸ ਤੇ 304 ਦਾ ਪਰਚਾ ਹੁੰਦਾ ਸਰ, ਤੇ ਅਸੀਂ ਕਹਿੰਦੇ ਆ ਸਖਤ ਤੋਂ ਸਖਤ, ਇਹ ਤੇ ਮੈਂ ਤਾਂ ਕਹਿੰਦਾ ਗੈਰ ਇਰਾਦਤਨ ਹੱਤਿਆ ਦਾ ਮਾਮਲਾ ਵੀ ਇਹਨਾਂ ਤੇ ਚਲਾਉਣਾ ਚਾਹੀਦਾ।
ਬੱਚੇ ਦੇ ਜਨਮ ਵੇਲੇ ਵੀ ਸਾਨੂੰ ਦੱਸਿਆ।
ਅਸਲ ਨੂੰ ਕਈ ਵਾਰੀ ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਆ, ਡੀਸੀ ਸਾਹਿਬ ਨੂੰ ਵੀ ਮਿਲੇ ਆ ਤੇ ਸਾਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰਵਾਈ ਹੋਏਗੀ, ਲੇਕਿਨ ਹਾਲੇ ਤੱਕ ਕੋਈ ਬਣਦੀ ਕਾਰਵਾਈ ਉਹਨਾਂ ਤੇ ਨਹੀਂ ਕੀਤੀ ਗਈ।
ਜੇ ਹੁਣ ਕੀ ਮੰਗ ਕਰਦੇ, ਜੇ ਕਾਰਵਾਈ ਨਹੀਂ ਹੋਈ, ਕੀ ਸਟੈਪ ਹੋਏਗਾ?
ਸਰ, ਫਿਰ ਆਪਾਂ ਹਾਇਰ ਅਥਾਰਟੀਜ਼ ਵੱਲ ਜਾਵਾਂਗੇ, ਫਿਰ ਅਸੀਂ ਚੰਡੀਗੜ੍ਹ ਮੂਵ ਕਰਾਂਗੇ, ਪੀਜੀਆਈ ਤੋਂ ਰਿਪੋਰਟ ਬਣਾਵਾਂਗੇ। ਕਿੱਥੋਂ ਕਿੱਥੋਂ ਤੱਕ ਪੈਸੇ ਖਵਾ ਲਾਂਗੇ? ਅਸੀਂ ਏਮਸ ਤੱਕ ਜਾਵਾਂਗੇ, ਏਮਸ ਤੋਂ ਰਿਪੋਰਟ ਬਣਵਾਵਾਂਗੇ।
ਸਾਰੇ ਡਾਕਟਰ
ਅਸੀਂ ਵੀ ਵੇਖੀਏ ਨਾ ਇਹ ਮੈਡਮ ਦੀ ਕਿੰਨੀ ਕੁ ਪਹੁੰਚ ਹੈਗੀ। ਤੇ ਜਿਹੜੇ ਕਿ ਸਾਨੂੰ ਦੇਖੋ, ਅਸੀਂ ਸ਼ਾਂਤੀਪੂਰਨ ਪਰਮਿਸ਼ਨ ਲੈ ਕੇ ਧਰਨਾ ਲਾ ਰਹੇ ਹਾਂ, ਪਬਲਿਕ ਪ੍ਰਾਪਰਟੀ ਤੇ ਧਰਨਾ ਲਾ ਰਹੇ ਹਾਂ, ਤਾਂ ਸਾਨੂੰ ਇਹਨਾਂ ਦੇ ਹਸਬੰਡ ਵੱਲੋਂ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇਹਨਾਂ ਨੂੰ ਲੱਖ ਦੀਆਂ ਲਾਹਨਤਾਂ ਹੈ, ਸ਼ਰਮ ਨਹੀਂ ਆਉਂਦੀ? ਇੱਕ ਤਾਂ ਸਾਡਾ ਬੱਚਾ, ਇਹ ਡਾਕਟਰ ਜਸਪ੍ਰੀਤ ਵਾਲੀਆ ਦੇ ਹਸਬੰਡ ਵੱਲੋਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ, ਕਿਹਾ ਗਿਆ ਇੱਧਰ ਆ ਤੈਨੂੰ ਮੈਂ ਦੱਸਾਂ, ਇਹ ਉਹ। ਤੇ ਸਾਨੂੰ ਇਹਨਾਂ ਦੇ ਮੈਨੇਜਰ ਨੇ ਧਮਕੀਆਂ ਦਿੱਤੀਆਂ, ਤੁਹਾਡੇ ਤੇ ਡੈਫਾਮੇਸ਼ਨ ਦਾ ਕੇਸ ਪਾਵਾਂ, ਇਹ ਕਹਿਣਾ। ਇੱਕ ਤੁਸੀਂ ਬੱਚਾ ਮਾਰਤਾ ਸਰ, ਇਹ ਤੇ ਉਹੀ ਕਹਾਵਤ ਹੋ ਗਈ ਜੀ, ਇੱਕ ਚੋਰੀ ਨਾਲੇ ਸੀਨਾ ਜ਼ੋਰੀ। ਮੈਂ ਤਾਂ ਵਾਹਿਗੁਰੂ ਜੀ ਅੱਗੇ, ਸ਼੍ਰੀ ਰਾਮ ਅੱਗੇ ਅਰਦਾਸ ਕਰਾਂਗਾ ਕਿ ਇਹਨਾਂ ਤੇ ਸਖਤ ਤੋਂ ਸਖਤ ਸਜ਼ਾ ਮਿਲੇ ਕਿ ਕੱਲ ਨੂੰ ਇਹ ਕਿਸੇ ਹੋਰ ਦੇ ਬੱਚੇ ਨਾਲ ਏਦਾਂ ਨਾ ਕਰ ਸਕਣ। ਕੱਲ ਧਰਨੇ ਦੇ ਦੌਰਾਨ ਸਾਨੂੰ ਤਿੰਨ ਤੋਂ ਚਾਰ ਬੰਦੇ ਐਸੇ ਮਿਲੇ ਜੋ ਕਿ ਫਰਦਰ ਇਹਨਾਂ ਦਾ ਪਹਿਲੇ ਵੀ ਇਹਨਾਂ ਦੇ ਸ਼ਿਕਾਰ ਹੋ ਚੁੱਕੇ ਨੇ, ਲੇਕਿਨ ਕੋਈ ਆਵਾਜ਼ ਨਹੀਂ ਉਠਾਉਂਦਾ ਕਿਉਂਕਿ ਇਹਨਾਂ ਦੀ ਪੋਲੀਟੀਕਲ ਇਨਫਲੂਐਂਸ ਬਹੁਤ ਹੈ।
ਲੇਕਿਨ ਮੈਂ ਉਹ ਲੀਡਰਾਂ ਨੂੰ ਵੀ, ਉਹ ਜਿਹੜੇ ਪੋਲੀਟੀਕਲ ਬੰਦੇ ਜਿਹੜੇ ਇਹਨਾਂ ਦੀ ਮਦਦ ਕਰ ਰਹੇ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਦੇਖੋ ਜੀ, ਅੱਜ ਤੁਸੀਂ ਗਲਤ ਦਾ ਸਾਥ ਦੇ ਰਹੇ ਹੋ, ਕੱਲ੍ਹ ਨੂੰ ਜਾਨ ਰੱਬ ਨੂੰ ਤੁਸੀਂ ਵੀ ਦੇਣੀ ਜੇ। ਅਮਰ ਕੋਈ ਨਹੀਂ ਰਿਹਾ ਹੈ ਦੁਨੀਆ ਤੇ, ਕੋਈ ਅਮਰ ਨਹੀਂ ਰਿਹਾ। ਅਗਰ ਅੱਜ ਕਿਸੇ ਦਾ ਅਸੀਂ ਅਨਿਆਏ ਕਰਨੇ ਹੋਏ ਆ ਤਾਂ ਤੁਹਾਨੂੰ ਵੀ ਕੱਲ੍ਹ ਨੂੰ ਨਿਆਂ ਨਹੀਂ ਜੇ ਮਿਲਣਾ। ਤੁਹਾਡੇ ਵੀ ਬੱਚੇ ਛੋਟੇ ਨੇ, ਉਹਨਾਂ ਦੀ ਸ਼ਕਲ ਵੇਖੋ, ਉਹਨਾਂ ਦੀ ਸ਼ਕਲ ਵੇਖੋ।
ਹੁੰਦੇ ਸਰ।
ਬੱਚੇ ਸਭ ਦੇ ਸਾਂਝੇ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਕਿ ਅੱਜ ਜਿਹੜਾ ਇੱਥੇ ਧਰਨਾ ਦੇ ਰਹੇ, ਕੀ ਮਾਮਲਾ ਹੈਗਾ?
ਮੈਂ ਕਸ਼ਿਸ਼ ਖੰਨਾ, ਬਸੰਤ ਐਵਨਿਊ ਚ ਰਹਿੰਦੀ ਆ। ਹਾਂਜੀ।
ਕੀ ਮਾਮਲਾ ਹੈਗਾ ਜਿਹੜਾ?
ਸਰ ਮੇਰੀ, ਨਹੀਂ ਨਹੀਂ, ਹਾਂ, ਉਹ ਛਾਛੀ ਹਸਪੀਟਲ ਦੀ ਨੈਗਲੀਜੈਂਸ ਦੇ ਕਾਰਨ ਅੱਠ ਅਲਟਰਾਸਾਊਂਡ ਤੇ ਫੀਟਲ ਇਕੋ ਵਿੱਚ ਦੱਸਿਆ ਨਹੀਂ ਗਿਆ ਮੇਰੀ ਬੇਟੀ ਦੇ ਦਿਲ ਵਿੱਚ ਚਾਰ ਛੇਕ ਸੀ, ਇੱਕ ਵੈਲਵ ਵੀ ਐਬਸੈਂਟ ਸੀ। ਤੇ ਫਿਰ ਇਸ ਦੌਰਾਨ 3 ਮਹੀਨੇ ਦਰਦ ਸਹਿ ਕੇ ਮੇਰੀ ਬੱਚੀ, ਦਿੱਲੀ ਤੱਕ ਦੇ ਹਸਪੀਟਲਸ ਨੇ ਕਿਹਾ ਕਿ ਦਾਈ ਤੋਂ ਬੱਚਾ ਪੈਦਾ ਕਰਵਾਇਆ ਗਿਆ। ਤੇ ਉਸ ਤੋਂ ਬਾਅਦ 25 ਮਈ ਨੂੰ ਫੋਰਟਿਸ ਐਸਕੋਰਟ ਦੇ ਵਿੱਚ 1.5 ਮਹੀਨਾ ਤੜਫ ਤੜਫ ਕੇ ਇੱਕ ਸਰਜਰੀ ਵੀ ਉਹਦੀ ਹੋ ਗਈ ਤੇ ਉਹ 25 ਮਈ ਨੂੰ ਸਾਨੂੰ ਛੱਡ ਕੇ ਚਲੀ ਗਈ। ਅੱਜ ਮੇਰੀ ਬੱਚੀ ਨੂੰ ਗਏ 2 ਮਹੀਨੇ ਤੋਂ ਉੱਪਰ ਹੋ ਚੱਲਿਆ, ਪਰ ਇੱਥੇ 3 ਮਈ ਦੀ ਕੰਪਲੇਂਟ ਪਾਈ ਹੋਈ ਆ। ਪਰ ਮੇਰਾ ਨਾਮ ਕਸ਼ਿਸ਼ ਖੰਨਾ ਹੈ, ਮੈਂ ਬਸੰਤ ਐਵਨਿਊ ਦੀ ਵਾਸੀ ਹਾਂ। ਮੈਂ ਪਹਿਲੇ ਵੀ ਧਰਨਾ ਲਾਇਆ, ਛਾਛੀ ਹਸਪੀਟਲ ਦੀ ਨੈਗਲੀਜੈਂਸ ਦੇ ਕਾਰਨ ਮੇਰੀ ਬੱਚੀ ਦੀ ਜਾਨ ਚਲੀ ਗਈ। 3 ਮਹੀਨੇ ਉਹ ਤੜਫ ਤੜਫ ਕੇ ਮੇਰੀ ਬੱਚੀ ਨੇ ਜ਼ਿੰਦਗੀ ਤੇ ਮੌਤ ਦੀ ਜੰਗ ਹਾਰ ਗਈ। ਤੇ ਉਹਨੂੰ ਅੱਜ ਇੱਕ ਮੈਡੀਕਲ ਐਰਰ ਦਾ ਨਾਂ ਦਿੱਤਾ ਗਿਆ। ਮੇਰੀ ਬੱਚੀ ਦੀ 3 ਮਹੀਨੇ ਦੀ ਤੜਫ। ਹੁਣ ਤੁਹਾਡੇ ਪ੍ਰੈਸ ਦੇ ਆਉਣ ਨੇ, ਪ੍ਰੈਸ ਭਾਈਆਂ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਭਰਾ, ਤੇ ਉਹਨਾਂ ਨੇ ਇੱਕ ਐਰਰ ਨੂੰ ਅੰਦਰੋਂ ਮੈਡਮ ਨੇ ਮੰਨਿਆ ਕਿ ਉਹ ਇੱਕ ਨੈਗਲੀਜੈਂਸ ਹੈ। ਹਾਂਜੀ, ਛਾਛੀ ਹਸਪੀਟਲ ਵਿੱਚ ਅੱਠ ਅਲਟਰਾਸਾਊਂਡ, ਫੀਟਲ ਇਕੋ ਕੀਤੇ ਗਏ ਤੇ ਜਿਸ ਵਿੱਚ ਸਾਨੂੰ ਧੋਖੇ ਵਿੱਚ ਰੱਖਿਆ ਗਿਆ ਕਿ ਮੇਰੀ ਬੱਚੀ ਬਿਲਕੁਲ ਸਵਸਥ ਹੈ। ਮੈਂ ਬਹੁਤ ਆਪਣੀ ਬੱਚੀ ਦੇ ਆਉਣ ਦੀ ਖੁਸ਼ੀ ਵਿੱਚ ਚਾਅ ਸੀ, ਮੇਰੀ ਬੇਟੀ ਨੂੰ ਵੀ, 9 ਸਾਲ ਦੀ ਮੇਰੀ ਬੇਟੀ ਨੂੰ ਵੀ ਚਾਅ ਸੀ। ਅਸੀਂ ਬਹੁਤ ਤਿਆਰੀਆਂ ਕੀਤੀਆਂ, ਸਾਨੂੰ ਧੋਖੇ ਵਿੱਚ ਰੱਖਿਆ ਗਿਆ। ਸਾਡੇ ਨਾਲ ਸਰ ਬਹੁਤ ਮਾੜੀ ਕੀਤੀ ਹੈ। ਪਰਚਾ ਕਿਉਂ ਨਹੀਂ ਦਰਜ ਕਰਦੇ ਪਏ? ਸਾਨੂੰ ਦੱਸੋ।
ਜਲਦ ਕੀਤਾ ਜਾਏ।
ਕੀਤਾ, ਅਸੀਂ ਇਹੀ ਮੰਗ ਕਰਦੇ ਹਾਂ, ਪਰਚਾ ਦਰਜ ਕੀਤਾ ਜਾਏ। ਸੀਪੀ ਸਾਹਿਬ ਕਹਿੰਦੇ ਕਿ ਮੈਡੀਕਲ ਐਰਰ ਦੇ ਅਕੋਰਡਿੰਗ FIR ਮੇਰੇ ਖਿਆਲ ਤੇ ਨਹੀਂ ਹੁੰਦੀ।
ਤੇ ਮੈਂ ਸਰ ਕੇ ਮੈਡਮ
ਉੱਥੇ ਛਾਛੀ ਹਸਪੀਟਲ ਕੱਲ੍ਹ ਅਸੀਂ ਧਰਨਾ ਲਾਇਆ ਸੀ, ਛਾਛੀ ਹਸਪੀਟਲ ਦੇ ਬਾਹਰ ਧਰਨਾ ਲਾਇਆ ਸੀ, ਉੱਥੇ ਸਾਨੂੰ ਗਾਲਾਂ ਕੱਢਿਆ ਗਿਆ ਉਹਨਾਂ ਦੇ ਹਸਬੰਡ ਵੱਲੋਂ। ਹਾਂਜੀ।
ਲੱਖ ਦੀਆਂ ਲਾਹਨਤਾਂ।
ਕੰਨੀ ਆ, ਅੰਦਰ ਮੈਡਮ ਮੰਨੇ ਆ ਪ੍ਰੈਸ ਦੇ ਸਾਹਮਣੇ ਕਿ it is negligence, ਤਾਂ ਫਿਰ ਲਿਖਣ ਵਿੱਚ ਇੰਨੀ ਕੀ ਪ੍ਰੋਬਲਮ ਆ ਗਈ ਸੀ? ਇੰਨਾ ਕਿਹੜਾ ਪੋਲੀਟੀਕਲ ਪ੍ਰੈਸ਼ਰ ਆ ਗਿਆ ਸੀ?
ਮਿਲੀ ਸਿਵਲ ਸਰਜਨ ਤੋਂ, ਤੁਸੀਂ ਪ੍ਰਸ਼ਾਸਨ ਨੂੰ ਦਿੱਤੀ ਹੈ?
ਹਾਂਜੀ, ਦੇਤੀ ਹੈ, ਇਹਨਾਂ ਨੇ ਹੀ ਉਹਨਾਂ ਨੂੰ ਭੇਜੀ ਹੈ।
ਇਹਨਾਂ ਨੇ ਭੇਜੀ ਆ।
ਅਸੀਂ ਤੇ ਡੀਸੀ ਸਾਹਿਬ ਕੋਲੋਂ ਕਾਪੀ ਲਈ ਹੈ, ਅਸੀਂ ਤੇ ਡੀਸੀ ਸਾਹਿਬ ਕੋਲੋਂ ਅਸੀਂ ਇਹੀ ਮੰਗ ਕਰਦੇ
ਕੀ ਮੰਗ ਕਰਦੇ ਹੋ?
ਮੇਰੀ ਗੱਲ ਸੁਣੋ।
ਕਿ FIR ਦਰਜ ਹੋਵੇ।
ਜਲਦ ਤੋਂ ਜਲਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਹਾਂਜੀ।
ਤੇ ਜੇ ਕੱਲ੍ਹ ਨੂੰ ਕਾਰਵਾਈ ਨਹੀਂ ਹੁੰਦੀ ਤਾਂ ਸਾਡਾ ਫਰਦਰ ਐਕਸ਼ਨ ਹੋਏਗਾ ਕਿ ਜਿਹੜੀਆਂ ਪਬਲਿਕ ਪਲੇਸਿਸ ਨੇ, ਜਿੱਦਾਂ ਕਿ ਕੰਪਨੀ ਬਾਗ, ਇਨਕਮ ਟੈਕਸ ਚੌਂਕ, ਭੰਡਾਰੀ ਬ੍ਰਿਜ, ਉੱਤੇ ਅਸੀਂ ਤੇ ਸਾਡੀ NGO ਮਿਲ ਕੇ ਕੈਂਡਲ ਮਾਰਚ ਕਰਾਂਗੇ ਤਾਂ ਬਿਗ ਪ੍ਰੋਟੈਸਟ 'ਚ ਲਿਜਾਵਾਂਗੇ ਕਿ ਭੁੱਖ ਹੜਤਾਲ ਵੀ ਕਰਾਂਗੇ।
ਭੁੱਖ ਹੜਤਾਲ ਵੀ ਕਰਾਂਗੇ। ਜੇ ਸਾਡੀ ਬੱਚੀ ਮਾਰਤੀ ਨਾ,
ਅੱਛਾ, ਇੱਕ ਮੈਂ ਮੀਡੀਆ ਰਾਹੀਂ ਇਹ ਜ਼ਰੂਰ ਦੱਸਣਾ ਚਾਹਾਂਗਾ, ਜੋ ਕਿ ਉਹਨਾਂ ਦੇ ਹਸਬੰਡ ਫੁਕਰੀਆਂ ਧਮਕੀਆਂ ਦੇ ਰਹੇ ਨੇ, ਗਾਲਾਂ ਕੱਢ ਰਹੇ ਨੇ, ਮੈਂ ਉਹਨਾਂ ਨੂੰ ਇਸ ਮੁਤਾਬਕ ਕਹਿਣਾ ਚਾਹਾਂਗਾ, ਅਗਰ ਮੇਰੇ ਤੇ ਜਾਂ ਮੇਰੇ ਪਰਿਵਾਰ ਤੇ ਆਂਚ ਵੀ ਆਈ ਤਾਂ ਉਹਦੀ ਜ਼ਿੰਮੇਵਾਰ ਡਾਕਟਰ ਜਸਪ੍ਰੀਤ ਵਾਲੀਆ ਤੇ ਉਹਨਾਂ ਦੇ ਹਸਬੰਡ ਹੋਣਗੇ ਤੇ ਪ੍ਰਸ਼ਾਸਨ ਹੋਏਗਾ, ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਹੋਏਗੀ।
ਪ੍ਰਸ਼ਾਸਨ ਵੀ ਹੋਏਗਾ। ਕੀਤੀ ਬਣਦੀ ਕਾਰਵਾਈ।
ਇਹ
ਰਿਪੋਰਟ ਦੇ ਚੁੱਕੇ ਹਾਂ ਅਸੀਂ।
ਰਿਪੋਰਟ 'ਚ ਲਿਖਿਆ ਕਿ ਐਰਰ ਹੈ, ਇਹ ਐਰਰ ਲੱਗਦੀ ਤੁਹਾਨੂੰ?
ਮੈਡੀਕਲ ਐਰਰ ਹੈ, ਇਸ ਲਈ ਆਪਾਂ ਐਰਰ ਲਿਖਿਆ, ਠੀਕ ਹੈ ਜੀ। ਉਹ ਵੀ ਕੰਸਰਨ ਸਪੈਸ਼ਲਿਸਟ ਨੇ ਲਿਖਿਆ।
ਮੈਡਮ, ਕਿੰਨੇ ਟੋਟਲ ਅਲਟਰਾਸਾਊਂਡ ਹੋਏ ਸੀ?
ਹਾਂਜੀ?
ਅਲਟਰਾਸਾਊਂਡ ਟੋਟਲ ਕਿੰਨੇ ਹੋਏ?
8 ਟਾਈਮਸ।
8 ਟਾਈਮ, 8 ਟਾਈਮ ਐਰਰ ਹੋਈ?
ਹਾਂ, ਇਹ ਮੈਨੂੰ ਨਹੀਂ ਪਤਾ ਐਰਰ 8 ਟਾਈਮ ਹੋਈ, ਪਰ ਹੋਈ ਐਰਰ। ਉਹ ਤਾਂ
ਤੁਸੀਂ ਬੋਰਡ ਦੇ ਵਿੱਚ senior member C as assistant civil surgeon, ਅੱਠ ਵਾਰੀ ਐਰਰ ਨੂੰ ਐਰਰ ਹੀ ਮੰਨਿਆ ਜਾਂਦਾ, ਕੀ ਗੱਲ?
ਐਰਰ ਹੀ ਹੈ ਉਹ।
ਨਹੀਂ,
ਮੈਡਮ, ਐਰਰ ਦਾ ਮਤਲਬ ਕੀ ਹੁੰਦਾ? ਐਰਰ ਮਤਲਬ ਕੀ ਹੈ?
ਐਰਰ।
ਐਰਰ ਦਾ ਮਤਲਬ?
ਮੈਡੀਕਲ ਐਰਰ, ਮੈਡੀਕਲ ਗਲਤੀ ਹੈ।
ਉਹ ਕੀ ਹੁੰਦਾ? ਕੀ ਹੁੰਦਾ? ਗਲਤੀ? ਗਲਤੀ ਤੇ ਤੁਸੀਂ ਗਲਤੀ ਕਿਉਂ ਨਹੀਂ, ਐਰਰ ਕਿਉਂ ਗਲਤੀ ਤੁਸੀਂ ਮੰਨਣ ਦੇ ਹੋ ਤੇ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਰਿਪੋਰਟ ਤੇ?
ਗਲਤੀ ਤੇ ਗਲਤੀ।
ਐਕਸ਼ਨ ਪੁਲਿਸ ਨੇ ਲੈਣਾ, ਅਸੀਂ
ਨਹੀਂ ਨਹੀਂ ਮੈਡਮ ਜੀ, ਉਹ ਕਹਿੰਦੇ ਐਰਰ ਸ਼ਬਦ ਸਾਨੂੰ ਮਤਲਬ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਐਰਰ ਦਾ ਮਤਲਬ ਹੈ ਉਹਨਾਂ ਨੂੰ ਸਮਝ ਨਹੀਂ ਆਈ ਜਾਂ ਤਾਂ
ਅਸੀਂ FIR ਨਹੀਂ ਕਰ
ਨਹੀਂ, ਸਮਝ ਕਿਉਂ ਨਹੀਂ ਹੈਗੀ?
ਤੁਸੀਂ ਉਹਨਾਂ ਨੂੰ
ਉਹਨਾਂ ਨੂੰ ਸਮਝ ਹੈਗੀ ਹੈ, ਉਹ
ਮਤਲਬ ਪੁਲਿਸ ਨੇ FIR ਕਰ ਰਹੀ, ਤੁਹਾਡੇ ਵੱਲੋਂ ਐਰਰ ਹੈ, ਗਲਤੀ ਮੰਨਦੇ ਹੋ ਤੁਸੀਂ ਸਾਚੀ ਸਾਚੀ ਹਸਪੀਟਲ ਦੀ ਗਲਤੀ ਹੈਗੀ ਹੈ।
ਬਿਲਕੁਲ ਜੀ, ਗਲਤੀ। ਗਲਤੀ ਹੈਗੀ।
ਡਾਕਟਰ ਹਰਸ਼ਦੀਪ ਮਹਿਤਾ ਦੀ ਹੈਗੀ ਗਲਤੀ?
ਬਿਲਕੁਲ, ਉਹਨੇ ਕੋਈ ਰੇਡੀਓਲੋਜਿਸਟ ਹੈ, ਉਹਨਾਂ ਦੀ ਗਲਤੀ ਹੈਗੀ ਹੈ।
ਕੀ ਇਹ ਬੱਚੀ ਜੇ ਪਹਿਲਾਂ ਡਿਊਰਿੰਗ ਪ੍ਰੈਗਨੈਂਸੀ ਇਹ ਜਿਹੜਾ ਹੋਲ ਡਿਟੈਕਟ ਹੋ ਜਾਂਦਾ, ਬੱਚੀ ਆਪਰੇਸ਼ਨ ਕਰਕੇ ਬਚਾਈ ਜਾ ਸਕਦੀ ਸੀ?
ਆਪਰੇਸ਼ਨ ਡਿਪੈਂਡ ਕਰਦਾ ਹੈ, ਕਿਉਂਕਿ ਉਹਦਾ ਸਾਈਜ਼ ਬਹੁਤ ਵੱਡਾ ਸੀ।
ਇੱਕ ਐਰਰ ਕਰਕੇ ਇੱਕ ਬੱਚੀ ਦੀ ਜਾਨ ਚਲੀ ਗਈ ਹੈ, ਇਹ ਕਿੰਨਾ ਕੁ ਵੱਡਾ ਐਰਰ ਹੈ?
ਐਰਰ ਤਾਂ ਹੈਗਾ ਹੀ ਹੈ, ਜੇ ਉਸ ਟਾਈਮ ਇਹਨਾਂ ਨੂੰ ਦੱਸ ਦਿੰਦੇ ਸ਼ਾਇਦ ਉਸ ਤੋਂ ਕਿਉਂਕਿ ਇਹ ਤਾਂ
ਇੱਕ ਜਾਨ ਚਲੀ ਗਈ, ਇੱਕ ਗਲਤੀ ਕਰਕੇ ਜਾਨ ਚਲੀ ਗਈ।
ਸਾਈਨ ਸਿੰਪਟਮ ਜਿਹੜੇ ਆ ਨਾ, ਉਹ ਆਫਟਰ ਬਰਥ ਹੀ ਆਣੇ ਸੀਗੇ। ਉਹ ਇੱਕ ਮਹੀਨੇ ਬਾਅਦ ਆਫਟਰ ਬਰਥ ਆਏ ਆ। ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਕਾਰਡੀਓਲੋਜਿਸਟ ਸੀ, ਮੈਡੀਕਲ ਸਪੈਸ਼ਲਿਸਟ ਸੀ, ਗਾਇਨੋਕੋਲੋਜਿਸਟ ਸੀ, ਪੰਜ ਮੈਂਬਰ, ਛੇ ਮੈਂਬਰੀ ਕਮੇਟੀ ਬਣਾਈ ਆਪਾਂ, ਉਹ ਸਾਰਾ ਆਪਾਂ ਅਸੀਂ ਡਿਸਕਸ ਕਰ ਚੁੱਕੇ ਹਾਂ।
ਉਹਨਾਂ ਨੈਗਲੀਜੈਂਸੀ ਕਿਉਂ ਨਹੀਂ ਲਿਖਿਆ, ਐਰਰ ਕਿਉਂ ਲਿਖਿਆ?
ਕੁਝ ਵੀ ਅਸੀਂ ਲਿਖ ਸਕਦੇ।
ਨੈਗਲੀਜੈਂਸੀ ਕਿਉਂ ਨਹੀਂ ਲਿਖਿਆ?
ਨੈਗਲੀਜੈਂਸੀ ਵਰਡ ਔਰ ਐਰਰ, ਮੈਡੀਕਲ, ਜਿੱਥੇ ਮੈਡੀਕਲ ਐਰਰ ਆ ਗਿਆ, it means
ਇਹਦਾ ਮਤਲਬ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਮੈਡੀਕਲ ਦੀ ਪੜ੍ਹਾਈ ਪੜ੍ਹਨੀ ਚਾਹੀਦੀ, ਕਿਉਂਕਿ ਉਹਨੂੰ ਐਰਰ ਦਾ ਮਤਲਬ ਨਹੀਂ, ਉਹ ਕਹਿੰਦਾ ਨਹੀਂ ਇਹ ਸਾਨੂੰ ਨਹੀਂ ਸਮਝ ਆਈ, ਆਪਾਂ ਪਰਚਾ ਨਹੀਂ ਕਰ ਸਕਦੇ। ਤੇ ਤੁਸੀਂ ਇੱਕ ਰਿਪੋਰਟ ਦੁਬਾਰਾ ਬਣਾ ਦਿਓ ਜੇ ਗਲਤੀ ਹੈਗੀ ਹੈ ਸਾਫ਼, ਜਿਹਨਾਂ ਨੂੰ ਘੱਟ ਸਮਝ ਆ ਤਾਂ
ਜੇ ਨਹੀਂ ਸੈਟੀਸਫਾਈਡ ਤੇ ਆਪਾਂ ਹਾਇਰ ਅਥਾਰਟੀ ਤੇ ਅਸੀਂ ਰੈਫਰ ਕਰ ਸਕਦੇ ਹਾਂ। ਜੇ ਕੰਪਲੇਂਟੈਂਟ ਨਹੀਂ ਹੈਗੇ ਸੈਟੀਸਫਾਈਡ।
ਮੈਂ ਲਿਖ ਦੋ ਕਿ ਨੈਗਲੀਜੈਂਸੀ ਹੈ, ਕਿਉਂਕਿ ਉਹਨਾਂ ਨੂੰ ਐਰਰ ਸਮਝ ਨਹੀਂ ਆਈ ਕਮਿਸ਼ਨਰ ਸਾਹਿਬ
ਸਾਡੀ ਰਿਪੋਰਟ ਤੋਂ ਨਹੀਂ ਸੈਟੀਸਫਾਈਡ ਤਾਂ ਅਸੀਂ ਹਾਇਰ ਅਥਾਰਟੀ
ਨਹੀਂ, ਕੀ ਮੈਮ ਆਪਾਂ ਐਰਰ ਦੀ ਅਮੈਂਡਮੈਂਟ ਕਰਕੇ ਰਿਪੋਰਟ ਬਣਾ ਸਕਦੇ?
ਐਰਰ ਦੀ ਵਿਆਖਿਆ ਕਰ ਦੋ ਨਾ,
ਬੋਰਡ ਮੈਂਬਰ ਵੈਸੇ ਤਾਂ ਜੋ ਇੱਕ ਵਾਰੀ ਅਸੀਂ ਦੇਤੀ ਆ ਰਿਪੋਰਟ ਤੇ ਉਸ ਰਿਪੋਰਟ ਨੂੰ ਅਸੀਂ ਦੁਬਾਰਾ ਰਿਵਾਈਜ਼
ਇਹ ਲਿਖ ਕੇ ਦੇ ਦੋ ਮੈਨੂੰ, ਐਰਰ ਮਤਲਬ ਨੈਗਲੀਜੈਂਸੀ।
ਅਸੀਂ ਰਿਵਾਈਜ਼ ਨਹੀਂ ਕਰਾਂਗੇ। ਅਸੀਂ ਆਪਾਂ ਰੈਫਰ ਕਰ ਸਕਦੇ ਹਾਂ ਹਾਇਰ ਅਥਾਰਟੀ ਤੇ।
ਐਰਰ ਦਾ ਮਤਲਬ ਨੈਗਲੀਜੈਂਸੀ ਹੈ।
ਬਿਲਕੁਲ ਵਹੀ।
ਉਹ ਮੰਨਦੇ ਨੇ ਨੈਗਲੀਜੈਂਸ।
ਅਸੀਂ ਵੀ ਆਪਣੇ ਪੈਸੇ, ਜ਼ਿੰਦਗੀ ਦੇ ਨਾਲ ਬੱਚਾ ਵੀ ਗਵਾ ਲਿਆ ਮੈਂ ਆਪਣਾ। ਦਰਦ ਹਰ ਮਾਂ ਨੂੰ ਮਹਿਸੂਸ ਕਰਨਾ ਚਾਹੀਦਾ ਹੈ।
ਸਿਆਣੇ ਬਿਆਣੇ ਤੁਸੀਂ ਹੈਗੇ ਹੋ, ਰੱਬ ਨੂੰ ਕੀ ਜਵਾਬ ਦੇਣਾ ਜੇ ਜਾ ਕੇ? ਅੱਜ ਕੋਈ ਟੈਸਟ ਦੀ, ਕਿਸੇ ਚੀਜ਼ ਦੀ ਕੋਈ ਰਸੀਦ ਨਹੀਂ ਦਿੰਦੇ।
ਚਾਹੇ ਜਿਹੜੇ ਮਰਜ਼ੀ।
ਮੈਂ ਰੈਵਨਿਊ ਡਿਪਾਰਟਮੈਂਟ 'ਚ ਵੀ ਇਹਦੀ ਕੰਪਲੇਂਟ ਕਰਾਂਗਾ, ਜਿੱਥੋਂ ਤੱਕ ਜਾਇਆ ਜਾਏ, ਮੈਂ ਉੱਥੋਂ ਤੱਕ ਜਾਵਾਂਗਾ। ਇੰਨੀ ਕੁ ਪੋਲੀਟੀਕਲ ਮੇਰੇ ਤੇ ਪ੍ਰੈਸ਼ਰ ਹੈ ਸਰ, ਇਹ ਇਹਨੂੰ ਤੁਸੀਂ
ਜੇ ਸਾਡੀ ਰਿਪੋਰਟ 1 ਜੁਲਾਈ ਨੂੰ ਤਿਆਰ ਸੀ, ਫਿਰ ਇੰਨੀ ਲੇਟ ਕਿਉਂ?
ਇੰਨੀ ਲੇਟ।
ਹਾਂਜੀ ਸਰ, ਆਪਣਾ ਨਾਮ ਬੋਲ ਕੇ ਜਿਹੜਾ ਕੋਈ ਧਰਨਾ ਦੇ ਰਹੇ ਹੋ, ਕੀ ਮਾਮਲਾ ਹੈ ਸਿਵਲ ਸਰਜਨ ਦਾ?
ਇਹ ਸਰ, ਮੇਰਾ ਨਾਮ ਕਰਨ ਖੰਨਾ ਹੈ, ਮੈਂ ਅੰਮ੍ਰਿਤਸਰ ਨਾਰਥ ਦਾ ਨਿਵਾਸੀ ਹਾਂ ਤੇ ਮੇਰੀ ਗੁੜੀਆ ਦੀ ਡੈਥ ਹੋਈ ਸਰ, ਡਾਕਟਰਾਂ ਦੀ ਨੈਗਲੀਜੈਂਸ ਕਾਰਨ। ਛਾਛੀ ਹਸਪੀਟਲ ਦੇ ਡਾਕਟਰਾਂ ਦੀ ਨੈਗਲੀਜੈਂਸ ਕਾਰਨ ਮੇਰੀ ਬੇਟੀ ਦੀ ਡੈਥ ਹੋਈ ਤੇ ਉਸ ਕਾਰਨ ਮੈਂ ਸਰ ਇੱਥੇ ਧਰਨਾ, ਮਤਲਬ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ।
ਤਾਂ ਵਿਸ਼ਵਾਸ ਕੀ ਦਵਾਇਆ ਗਿਆ?
ਸਰ, ਮੈਂ ਤੇ ਇੱਕ ਸਿਟੀਜ਼ਨ, ਪੰਜਾਬ ਦਾ ਸਿਟੀਜ਼ਨ ਹੋਣ ਦੇ ਨਾਤੇ, ਹਿੰਦੁਸਤਾਨ ਦਾ ਵਸਨੀਕ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਵੇਖ ਰਹੇ ਹਾਂ ਪਾਸਪੋਰਟ ਆਫਿਸ, ਇਹ ਉਹ, ਉੱਥੇ ਕਿੰਨਾ ਰਸ਼ ਹੈ, ਸਭ ਪੰਜਾਬੀ ਬਾਹਰ ਜਾ ਰਹੇ ਨੇ, ਕਿਉਂਕਿ ਸਰ ਇਹ ਸਾਡੇ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕੋਈ ਇਨਸਾਫ ਮਿਲ ਰਿਹਾ। ਬਿਊਰੋਕ੍ਰੇਸੀ ਇੰਨੀ ਹੈਵੀ ਹੈ ਕਿ ਜਿਹਦਾ ਕੋਈ ਹਿਸਾਬ ਨਹੀਂ। ਕਿ ਇੱਕ ਦੇਖੋ ਕਿ ਜਿੱਥੇ ਇਹਨਾਂ ਦੇ ਬੋਰਡ ਨੇ ਮੰਨ ਲਿਆ ਕਿ ਮੈਡੀਕਲ ਨੈਗਲੀਜੈਂਸ ਹੈ, ਤੇ ਹਾਲੇ ਤੱਕ ਡਾਕਟਰ ਦੀ ਕਿੰਨੀ ਕੁ ਸਮਝ ਲਓ, ਉਹ ਆਪਣੇ ਆਪ ਨੂੰ ਸੀਐਮ ਤੋਂ ਉੱਪਰ ਸਮਝਦੀ ਹੈ, ਜਿੱਥੇ ਹਾਲੇ ਤੱਕ ਇਹਨਾਂ ਦਾ ਮਤਲਬ ਪਰਚਾ ਨਹੀਂ ਦਿੱਤਾ ਗਿਆ।
ਤੁਹਾਨੂੰ ਲਿਖਤ ਦਿੱਤੀ ਗਈ ਹੈ ਇਹਨਾਂ ਵੱਲੋਂ?
ਹਾਂਜੀ, ਸਾਨੂੰ ਲਿਖਤ ਰਿਪੋਰਟ ਦਿੱਤੀ ਗਈ ਹੈ, ਲਿਖਤ ਰਿਪੋਰਟ ਦਿੱਤੀ ਗਈ ਹੈ। ਇਹ ਡਾਕਟਰ ਸਾਹਿਬ ਨੇ ਵੀ ਮੰਨ ਲਿਆ ਕਿ ਐਰਰ ਦਾ ਮੀਨਿੰਗ ਨੈਗਲੀਜੈਂਸ ਹੈ। ਮੈਡੀਕਲ ਨੈਗਲੀਜੈਂਸ ਤੇ 304 ਦਾ ਪਰਚਾ ਹੁੰਦਾ ਸਰ, ਤੇ ਅਸੀਂ ਕਹਿੰਦੇ ਹਾਂ ਸਖਤ ਤੋਂ ਸਖਤ, ਇਹ ਤੇ ਮੈਂ ਤਾਂ ਕਹਿੰਦਾ ਗੈਰ ਇਰਾਦਤਨ ਹੱਤਿਆ ਦਾ ਮਾਮਲਾ ਵੀ ਇਹਨਾਂ ਤੇ ਚਲਾਉਣਾ ਚਾਹੀਦਾ।
ਬੱਚੇ ਦੇ ਜਨਮ ਵੇਲੇ ਵੀ ਸਾਨੂੰ ਦੱਸਿਆ।
ਅਸਲ ਨੂੰ ਕਈ ਵਾਰੀ ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਆ, ਡੀਸੀ ਸਾਹਿਬ ਨੂੰ ਵੀ ਮਿਲੇ ਆ, ਤੇ ਸਾਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰਵਾਈ ਹੋਏਗੀ, ਲੇਕਿਨ ਹਾਲੇ ਤੱਕ ਕੋਈ ਬਣਦੀ ਕਾਰਵਾਈ ਉਹਨਾਂ ਤੇ ਨਹੀਂ ਕੀਤੀ ਗਈ।
ਜੇ ਹੁਣ ਕੀ ਮੰਗ ਕਰਦੇ, ਜੇ ਕਾਰਵਾਈ ਨਹੀਂ ਹੋਈ, ਕੀ ਸਟੈਪ ਹੋਏਗਾ?
ਸਰ, ਫਿਰ ਆਪਾਂ ਹਾਇਰ ਅਥਾਰਟੀਜ਼ ਵੱਲ ਜਾਵਾਂਗੇ, ਫਿਰ ਅਸੀਂ ਚੰਡੀਗੜ੍ਹ ਮੂਵ ਕਰਾਂਗੇ, ਪੀਜੀਆਈ ਤੋਂ ਰਿਪੋਰਟ ਬਣਾਵਾਂਗੇ। ਕਿੱਥੋਂ ਕਿੱਥੋਂ ਤੱਕ ਪੈਸੇ ਖਵਾ ਲਾਂਗੇ? ਅਸੀਂ ਏਮਸ ਤੱਕ ਜਾਵਾਂਗੇ, ਏਮਸ ਤੋਂ ਰਿਪੋਰਟ ਬਣਵਾਵਾਂਗੇ। ਅਸੀਂ ਵੀ ਵੇਖੀਏ ਨਾ ਇਹ ਮੈਡਮ ਦੀ ਕਿੰਨੀ ਕੁ ਪਹੁੰਚ।